ਸਬਸਕ੍ਰਾਈਬ ਕਰੋ LivingPunjab News channel ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ news ਸਭ ਤੋਂ ਪਹਿਲਾਂ ਦੇਖਣ ਲਈ।
Dinanagar 'ਚ ਨਵੇਂ ਬਣੇ ਪੰਚਾਂ ਸਰਪੰਚਾਂ ਨੂੰ ਸੁਨੀਲ ਜਾਖੜ ਨੇ ਕੀਤਾ ਸੰਬੋਧਨ। Dinanagar ਦੇ ਕ੍ਰਿਸ਼ਨਾ ਰਿਜ਼ੋਰਟ 'ਚ ਪੰਜਾਬ ਦੀ ਕੈਬਨਿਟ ਮੰਤਰੀ ਅਰੁਣਾ ਚੌਧਰੀ ਵੱਲੋਂ ਇੱਕ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਗੁਰਦਾਸਪੁਰ ਦੇ ਸਾਂਸਦ ਸੁਨੀਲ ਜਾਖੜ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਤੇ ਜੇਲ੍ਹ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਕਾਦੀਆਂ ਦੇ ਵਿਧਾਇਕ ਫਤਿਹਜੰਗ ਸਿੰਘ ਬਾਜਵਾ, ਗੁਰਦਾਸਪੁਰ ਦੇ ਵਿਧਾਇਕ ਵਰਿੰਦਰਮੀਤ ਸਿੰਘ ਪਾੜਾ ਅਤੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਅਸ਼ੋਕ ਚੌਧਰੀ ਨੇ ਵੀ ਪੰਚਾਂ ਸਰਪੰਚਾਂ ਨੂੰ ਸੰਬੋਧਨ ਕੀਤਾ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਨੀਲ ਜਾਖੜ ਨੇ ਜਿੱਥੇ ਨਵੇਂ ਪੰਚਾਂ ਤੇ ਸਰਪੰਚਾਂ ਨੂੰ ਵਧਾਈ ਦਿੱਤੀ, ਉੱਥੇ ਹੀ ਉਹਨਾਂ ਕਿਹਾ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਗੱਲਬਾਤ ਕਰਕੇ ਹਰੇਕ ਪੰਚ ਸਰਪੰਚ ਨੂੰ ਆਪਣੇ ਅਧਿਕਾਰਾਂ ਬਾਰੇ ਜਾਗਰੂਕ ਕੀਤਾ ਜਾਵੇਗਾ।
ਤੇ ਹੋਰ ਸਾਰੇ ਮੁੱਦੇ ਅਖੀਰ ਵਿੱਚ, ਜਿਹੜੇ ਪਾਰਲੀਮੈਂਟ ਦਾ ਅਖੀਰਲਾ ਦਿਨ ਸੀ, ਆਲੂਆਂ ਤੱਕ ਜਿਹੜੀ ਹੈ ਪਾਰਲੀਮੈਂਟ ਦੇ ਵਿੱਚ ਜਿਹੜਾ ਉਹ ਇਹਨਾਂ ਨੇ ਕਿਸਾਨਾਂ ਦੀ ਪ੍ਰਦਰਸ਼ਨ ਕੀਤਾ ਹੈ। ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਸਨਮਾਨ ਕਰਨ ਦੇ ਬਾਅਦ ਹੁਣ ਮੈਂ ਬੇਨਤੀ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਜੀ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਵੀ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਥੀਓ, ਅੱਜ ਦੇ ਇਸ ਮੌਕੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਤਹਿ ਦਿਲ ਤੋਂ ਵਧਾਈ ਦੇਣਾ ਚਾਹੁੰਦਾ।
ਨੀਤੀਆਂ ਨੂੰ, ਕੈਪਟਨ ਅਮਰਿੰਦਰ ਸਿੰਘ ਦੀ ਸੋਚ ਨੂੰ ਲੋਕਾਂ ਨੇ ਪਹਿਰਾ ਦਿੱਤਾ ਔਰ ਉਹਨਾਂ ਦੀ ਨੀਤੀਆਂ ਦੇ ਫੁੱਲ ਚੜਾਏ ਨੇ। ਅੱਜ ਦੇ ਦਿਨ ਸਾਰੇ ਹੀ ਜਿਨ੍ਹਾਂ ਨੇ ਇਲੈਕਸ਼ਨ ਲੜੀ ਹੈ, ਜਿੱਤ।
ਇੱਥੇ Dinanagar ਦੇ ਜਿੰਨੇ ਵੀ ਸਾਰੀ ਪੰਚਾਇਤਾਂ ਦੇ ਹੁਣ ਇਲੈਕਸ਼ਨ ਖਤਮ ਹੋਏ ਆ, ਜਿਹੜੇ ਚੁਣੇ ਹੋਏ ਨੁਮਾਇੰਦੇ ਹੈ, ਸਾਰਿਆਂ ਨਾਲ ਬੈਠ ਕੇ ਇੰਟਰੈਕਸ਼ਨ ਕਰਕੇ ਉਹਨਾਂ ਨੂੰ ਵਧਾਈ ਵੀ ਦਿੱਤੀ। ਤੇ ਇੱਕ ਜਿਹੜਾ ਬਹੁਤ ਅੱਛਾ ਪ੍ਰਪੋਜ਼ਲ ਰੰਧਾਵਾ ਸਾਹਿਬ ਦਾ ਆਇਆ ਸੀ, ਮੈਂ ਰੰਧਾਵਾ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਸੀਐਮ ਸਾਹਿਬ ਨੂੰ ਵੀ ਕਹਾਂਗੇ ਵੀ ਸਾਰੇ ਪੰਚਾਇਤਾਂ ਨੂੰ ਇੱਕ ਅਵੇਅਰਨੈਸ ਕੈਂਪ ਲਾਇਆ ਜਾਵੇ, ਸਾਰੇ ਉਹਨਾਂ ਨੂੰ ਆਫੀਸਰ ਸਾਹਿਬਾਨ ਬਰੀਫ ਕਰਨ ਵੀ ਕੀ ਕੀ ਉਹਨਾਂ ਦੇ ਅਖਤਿਆਰਾਤ ਨੇ, ਕੀ ਕੀ ਜ਼ਿੰਮੇਵਾਰੀਆਂ ਨੇ ਤੇ ਕਿਸ ਤਰ੍ਹਾਂ ਮਹਿਕਮੇ ਦਾ ਕੰਮ ਚੱਲਦਾ, ਕਿਉਂਕਿ ਪਹਿਲੀ ਦਫਾ ਹੋਇਆ ਹਿੰਦੁਸਤਾਨ ਦੇ ਅੰਦਰ ਵੀ 50% ਮਹਿਲਾਵਾਂ ਨੂੰ ਕੈਪਟਨ ਅਮਰਿੰਦਰ ਸਿੰਘ ਜੀ ਨੇ ਆਰਕਸ਼ਣ ਕਰਕੇ ਉਹਨਾਂ ਨੂੰ ਮੌਕਾ ਦਿੱਤਾ। ਦੇਖੋ, ਅੱਜ ਦੇ ਦਿਨ ਪ੍ਰਧਾਨ ਮੰਤਰੀ ਮੋਦੀ ਦੇ ਨਿਗਾਹ ਦੇ ਅੰਦਰ ਜਿੱਥੇ ਰਾਹੁਲ ਗਾਂਧੀ ਜੀ ਖਟਕਦੇ ਹੈ, ਉੱਥੇ ਹੀ ਨਵਜੋਤ ਸਿੰਘ ਸਿੱਧੂ ਜੀ ਖਟਕਦੇ ਆ। ਪੰਜਾਬ 'ਚ ਆਏ ਸੀ ਤੇ ਉਹਨਾਂ ਨੂੰ ਸੂਲ ਵਾਂਗੂ ਚੁੱਭਦੇ ਹੈ, ਕਿਉਂਕਿ ਆ ਜਿਹੜਾ ਕਰਤਾਰਪੁਰ ਲਾਂਘੇ ਵਾਸਤੇ ਜਾ ਕੇ ਜਿਹੜੀ ਗੱਲ ਨਵਜੋਤ ਸਿੱਧੂ ਹੋਰਾਂ ਨੇ ਉੱਥੇ ਚਾਲੂ ਕੀਤੀ ਸੀ, ਜਿੱਥੇ ਆਪਣੇ ਜਿਹੜੇ ਉਹਨਾਂ ਦੇ ਕੁਲੀਗ ਰਹੇ ਹੈ ਇਮਰਾਨ ਖਾਨ ਨੇ ਜਿਹੜਾ ਇੱਕ ਪੋਜ਼ਿਟਿਵ ਰਿਸਪਾਂਸ ਉਹ ਤੋਂ ਆਇਆ, ਉਹਨੂੰ ਲੈ ਕੇ ਆਪਣੀ ਜਿਹੜੀ ਵਾਈ ਵਾਈ ਲੁੱਟਣ ਵਾਸਤੇ ਮੋਦੀ ਸਾਹਿਬ ਆਏ ਸੀ, ਉਹਦੇ ਵਿੱਚ ਉਹਨਾਂ ਨੂੰ ਇੱਕ ਸੂਲ ਵਾਂਗੂ ਦੇਖਦੇ। ਇਸ ਕਰਕੇ ਗੱਠਜੋੜ ਕੋਈ ਹੋਣਾ ਹੈ, ਸੈਂਟਰਲ ਲੈਵਲ ਤੇ ਹੋਣਾ ਹੈ। ਜਿੱਥੇ ਤਾਈਂ ਪੰਜਾਬ ਕਾਂਗਰਸ ਦਾ ਸਵਾਲ ਹੈ, ਅਸੀਂ ਪਹਿਲਾਂ ਵੀ ਕਾਂਗਰਸ ਹਾਈ ਕਮਾਂਡ ਨੂੰ ਦਿੱਲੀ ਦੱਸ ਚੁੱਕੇ ਹਾਂ। ਹੁਣ ਵੀ ਕੈਪਟਨ ਸਾਹਿਬ 4-5 ਦਿਨ ਪਹਿਲਾਂ ਰਾਹੁਲ ਜੀ ਨੂੰ ਮਿਲ ਕੇ ਪੰਜਾਬ ਦੇ ਹਾਲਾਤ ਦੱਸਿਆ ਵੀ ਇੱਥੇ ਜਿਹੜੀ ਆਮ ਆਦਮੀ ਪਾਰਟੀ ਹੈ ਖੇਰੂ ਖੇਰੂ ਹੋ ਚੁੱਕੀ ਹੈ, ਟੋਟਲ ਡੈਸੀਮੇਟਿਡ ਜਿਹਨੂੰ ਕਹਿ ਸਕਦੇ ਵੀ ਬਿਲਕੁਲ ਖਤਮ ਹੋਣ ਦੇ ਕਗਾਰ ਤੇ ਹੈ, ਤੇ ਸਾਨੂੰ ਕਾਂਗਰਸ ਪਾਰਟੀ ਨੂੰ ਇੱਥੇ ਕਿਸੇ ਦੇ ਨਾਲ ਸਮਝੌਤਾ ਕਰਨ ਦੀ ਲੋੜ ਨਹੀਂ। ਦੇਖੋ, ਮੈਂ ਕਿਸੇ ਪਾਰਟਿਕੂਲਰ ਮੈਂਬਰ ਵਾਸਤੇ ਤਾਂ ਨਹੀਂ ਕਹਿਣਾ ਚਾਹੁੰਦਾ। ਤੁਸੀਂ ਜਿਵੇਂ ਗੱਲ ਕਰਦੇ ਹੋ ਲੋਕ ਸਭਾ ਦੀ, ਮੈਂ ਕਹਿੰਦਾ ਵੀ ਜਿੱਦਣ ਦੀ ਆ ਸਰਕਾਰ ਬਣੀ ਹੈ, ਇਹਨਾਂ ਨੇ ਲੋਕਤੰਤਰ ਦੀ ਤੋਹੀਨ ਕੀਤੀ ਹੈ। ਸਾਡੇ ਹਿੰਦੁਸਤਾਨ ਦੇ ਭਾਈਚਾਰੇ ਦੀ ਇਹਨਾਂ ਨੇ ਸਾਰਿਆਂ ਨੇ ਰਲ ਕੇ ਤੋਹੀਨ ਕੀਤੀ ਹੈ। ਇੱਥੇ ਇਸ ਇਸ ਕਿਸਮ ਦੇ ਜਿਹੜੇ ਕੇਂਦਰ ਦੇ ਵਜ਼ੀਰ ਹੈ, ਉਹਨਾਂ ਨੇ ਬਿਆਨ ਦਿੱਤਾ ਵੀ ਜਾਂ ਤਾਂ ਯਹਾਂ ਪੇ ਰਾਮਜ਼ਾਦੇ रहेंगे ਔਰ ਜਾਂ ਯਹਾਂ ਕੇ ਜੋ ਜਿਸ ਕਿਸਮ ਦੇ ਉਹ ਸ਼ਬਦ ਲੈ ਨਹੀਂ ਸਕਦਾ। ਉਹਦੇ ਵਾਸਤੇ ਪ੍ਰਧਾਨ ਮੰਤਰੀ ਨੇ ਖੜੇ ਹੋ ਕੇ ਮੈਂ ਸਮਝਦਾ ਇੱਕ ਹੋਰ ਜ਼ਖਮਾਂ ਦੇ ਉੱਤੇ ਨੂਣ ਪਾਇਆ ਸੀ। ਉਹਨਾਂ ਨੇ ਜਿਹੜੀ ਗੱਲ ਕੀਤੀ ਸੀ, ਕਹਿੰਦਾ ਜੀ ਆਹ ਜਿਹੜੇ ਸਾਡੇ ਮੰਤਰੀ ਸਾਹਿਬਾਂ ਨੇ ਬਿਆਨ ਦਿੱਤੇ ਹੈ, ਉਹਨਾਂ ਨੂੰ ਇਸ ਕਰਕੇ ਮਾਫ ਕਰ ਦਿਓ ਵੀ ਉਹ ਪੇਂਡੂ ਪਿਛੋਕੜ ਦੇ, ਇਹਨਾਂ ਨੂੰ ਗੱਲ ਕਰਨੀ ਨਹੀਂ ਆਉਂਦੀ। ਕਿਸਾਨ ਆ, ਪਰ ਸਾਨੂੰ ਗੱਲ ਕਰਨ ਦੀ ਤਹਿਵੀਜ਼ ਹੈ। ਮੋਦੀ ਸਾਹਿਬ ਦੀ ਨਜ਼ਰ ਦੇ ਅੰਦਰ ਜਿਹੜਾ ਕਿਸਾਨ ਪੇਂਡੂ ਹੈ ਉਹ ਜਾਹਿਲ ਹੈ। ਇਹਨਾਂ ਨੇ ਮੈਂ ਸਮਝਦਾ ਪੂਰੇ ਲੋਕਤੰਤਰ ਦੀ ਤੋਹੀਨ ਕੀਤੀ ਹੈ। ਦੇਖੋ ਸਾਹਿਬ, ਅਫਸਰ ਕੋਈ ਨਾ ਕੰਮ ਕਰੂਗਾ ਸਸਪੈਂਡ ਹੋਣਗੇ। ਉਹਨਾਂ ਦੀ ਜੋ ਵੀ ਇਨਕੁਆਇਰੀ ਹੋਈ ਹੈ, ਜੋ ਉਹਨਾਂ ਦਾ ਮਸਲਾ ਹੈ, ਬਹਾਲ ਕਿਵੇਂ ਹੋਇਆ, that will be looked into. ਅਗਰ ਉਹਨਾਂ ਨੇ ਆਪਣੇ ਕੰਮ ਦਾ ਉਹਨਾਂ ਨੂੰ ਅਹਿਸਾਸ ਜੋ ਵੀ ਹੈ, ਨਹੀਂ ਤਾਂ ਅਗਰ ਕਿਸੇ ਨੇ ਗਲਤੀ ਕੀਤੀ ਹੈ, ਗਲਤੀ ਦੀ ਸਜ਼ਾ ਉਹਨੂੰ ਭੁਗਤਣੀ ਪਊ।
ਸਸਪੈਂਡ ਕਰਾਉਂਦਾ ਕਿ ਬਹਾਲ ਕਰਾਉਂਦਾ, ਇਹ ਤੁਹਾਨੂੰ ਲੱਗਦਾ ਤਕਰਾਰ ਨਹੀਂ ਦੋਵਾਂ ਮੰਤਰੀਆਂ ਚ ਆਪਸ?
ਸਭ ਕੋਈ ਕਿਸੇ ਕਿਸਮ ਦਾ ਤਕਰਾਰ ਨਹੀਂ। ਜੋ ਵੀ ਇਸ਼ੂਜ਼ ਆ ਉਹਨਾਂ ਨੂੰ ਦੇਖ ਕੇ ਉਹਨਾਂ ਦੀ ਘੋਖ ਕੀਤੀ ਜਾਊਗੀ। ਐਂਡ ਜੋ ਅਫਸਰ ਜਿਹੜਾ ਵੀ ਹੈ ਅਗਰ ਡਿਲੀਵਰ ਨਹੀਂ ਕਰਦਾ, he has no reason to stay. ਰੋਜ਼ ਨਵੀਂ ਪਾਰਟੀਆਂ ਬਣ ਰਹੀਆਂ ਸਭ। ਇਹ ਆਮ ਆਦਮੀ ਪਾਰਟੀ ਖਾਸ ਤੌਰ ਤੇ ਜਦੋਂ ਆਏ ਸੀ, ਇਹਨਾਂ ਨੇ ਕਿਹਾ ਸੀ ਅਸੀਂ ਇੱਕ ਵੱਖਰੀ ਕਿਸਮ ਦੀ ਰਾਜਨੀਤੀ ਦਿਆਂਗੇ, ਪਰ ਮੈਂ ਕਹੂੰਗਾ ਵੀ ਸ਼ਾਬਾਸ਼, ਇਹ ਵਾਕਈ ਬੜੀ ਵੱਖਰੀ ਕਿਸਮ ਦੀ ਰਾਜਨੀਤੀ ਦਿੱਤੀ ਹੈ ਵੀ ਸਾਲ ਦੇ ਅੰਦਰ ਅੰਦਰ ਹੀ ਸਾਰਾ ਨਿਬੇੜਤਾ ਕੰਮ, ਲੋਕਾਂ ਦਾ ਵਹਿਮ ਤਾਂ ਦੂਰ ਕਰਤਾ। ਆ ਜਿਹੜੇ ਦੂਜੇ ਬੈਠੇ ਬੀਜੇਪੀ ਵਾਲੇ, ਇਹਨਾਂ ਦੇ ਜੁਮਲੇ ਤਾਂ ਖਤਮ ਹੋਣ ਨੂੰ 5 ਸਾਲ ਲੱਗੇ ਐ, ਇਹਨਾਂ ਨੇ 1.5 ਸਾਲ 'ਚ ਸਾਰਾ ਨਿਬੇੜ ਲਿਆ ਕੰਮ।
ਸਰ, ਇੱਕ ਮੰਤਰੀ।
ਚਲੋ ਮੈਂ ਤਾਂ ਇੰਨਾ ਕਹਿਣਾ ਵੀ ਮੈਂ ਆਪਣੀ ਜ਼ਿੰਦਗੀ 'ਚ ਜਦੋਂ ਸ਼ਾਹਕੋਟ ਦਾ ਬਾਈ ਇਲੈਕਸ਼ਨ ਸੀ, ਉਦੋਂ ਮੈਂ ਕਿਹਾ ਸੀ ਕਿ ਫੋਟੋ ਲੱਗੀ ਸੀ ਸੁਖਬੀਰ ਬਾਦਲ ਜੀ ਸ਼ਾਹਕੋਟ ਦੇ ਇਲਾਕੇ 'ਚ ਖਰਬੂਜੇ ਦੇ ਖੇਤ 'ਚ ਖੜੇ ਐ। ਮੈਂ ਕਿਹਾ ਜੀ ਅੱਜ ਸਭ ਤੋਂ ਜ਼ਿਆਦਾ ਖੁਸ਼ ਬਾਦਲ, ਵੱਡੇ ਬਾਦਲ ਸਾਹਿਬ ਹੈ ਵੀ ਘੱਟੋ ਘੱਟ ਇੱਕ ਜੱਟ ਦਾ ਪੁੱਤ ਹੋ ਕੇ ਖੇਤ 'ਚ ਪੈਰ ਤਾਂ ਰੱਖਿਆ। ਨਹੀਂ, ਸੁਖਬੀਰ ਬਾਦਲ ਜੀ ਨੇ 10 ਸਾਲ ਦੇ ਅੰਦਰ, ਸੁਖਬੀਰ ਜੀ ਦੱਸ ਦੇਣ ਵੀ ਕਿਹੜੇ ਕਿਸਾਨ ਦਾ ਕਿੱਡਾ ਕਰਜ਼ਾ ਮਾਫ ਕੀਤਾ। ਜੇ ਉਹਨਾਂ ਨੇ ਕਿਸੇ ਕਿਸਾਨ ਦਾ 1 ਰੁਪਈਆ ਵੀ ਮਾਫ ਕੀਤਾ, ਮੈਂ ਮਾਫੀ ਮੰਗੂੰਗਾ। ਤੇ ਦਿੱਤੇ ਕਿੰਨੇ ਹੈ? ਉਹਦੇ ਵਿੱਚ ਮੈਂ ਜਿਹੜੇ ਉਹਨਾਂ ਦੇ ਰੰਧਾਵਾ ਸਾਹਿਬ ਬੈਠੇ ਹੈ, ਜਦੋਂ ਉਹਨਾਂ ਦੇ ਜਾ ਕੇ ਧੌਣ 'ਚ ਹੱਥ ਪਾਉਂਦੇ, ਸਭ ਤੋਂ ਪਹਿਲਾਂ ਉਹੀ ਚੀਕਾਂ ਮਾਰਦੇ ਅਕਾਲੀ ਵੀ ਦੇਖੋ ਜੀ, ਸਾਡੇ ਬੰਦਿਆਂ ਨੂੰ 1-1 ਕਰੋੜ ਰੁਪਈਆ ਕਰਜ਼ਾ ਲੈ ਕੇ ਚਲੇ ਗਏ, ਤੁਸੀਂ ਮਾਫ ਕਿਹਦਾ ਕੀ ਕੀਤਾ? ਤੁਸੀਂ ਤਾਂ ਲੋਕਾਂ ਨੂੰ ਲੁੱਟਿਆ ਸਭ। ਉਹ ਕੀ ਕਿਸ ਮੂੰਹ?
news ਡੈਸਕ ਤੋਂ ਡਾਕਟਰ ਮੇਸ ਰੰਗਲ ਦੀ ਰਿਪੋਰਟ, LivingPunjab news, Dinanagar.